ਹਾਂ, ਕਰਾਵਾਂ।
ਭੈਣ ਜੀ, ਕੀ ਨਾਮ ਤੁਹਾਡਾ?
ਹਰਪ੍ਰੀਤ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਟਾਂਡੇ ਤੋਂ।
ਇਸ ਤਰ੍ਹਾਂ ਹੀ ਆਏ ਬੱਚਿਆਂ ਨੂੰ ਲੈ ਕੇ?
ਹਾਂਜੀ।
ਕਦੋਂ ਦੇ ਤੁਰੇ ਤੁਸੀਂ?
ਅਸੀਂ ਕੱਲ੍ਹ ਦੇ 2 ਤਰੀਕ ਦੇ।
ਹਰ ਸਾਲ ਆਉਂਦੇ ਮੇਲੇ ਤੇ?
ਹਾਂਜੀ।
ਕੌਣ ਕੌਣ ਆਇਆ ਤੁਹਾਡੇ ਨਾਲ ਫੈਮਿਲੀ?
ਸਾਡੇ ਨਾਲ ਕਾਫੀ ਸੰਗਤ ਆਈ, ਕੁਝ ਅੱਗੇ ਕੁਝ ਪਿੱਛੇ ਆ। ਹਾਂਜੀ।
ਤੁਸੀਂ ਬੱਚੇ ਇੱਦਾਂ ਲੈ ਕੇ ਆਏ?
ਹਾਂਜੀ।
ਕੀ ਲੱਗਦਾ ਇਸ ਪਿੰਡ ਦੇ ਆਣ ਕੇ ਤੁਹਾਨੂੰ, ਪਿੰਡ ਦਾ ਵਿਵਹਾਰ?
ਵਧੀਆ ਹੈ ਪਿੰਡ। ਹਾਂਜੀ, ਠੀਕ ਆ।
ਇੱਦਾਂ ਆਉਣਾ ਬਾਬੇ ਨਾਨਕ ਦੀ ਕਿਰਪਾ ਜਿਹੜਾ ਤੁਸੀਂ ਤੁਰੇ ਜੇ।
ਹਾਂਜੀ ਹਾਂਜੀ।
ਰਸਤੇ 'ਚ ਕਿੱਦਾਂ ਦੇ ਫਿਰ ਅਰੇਂਜਮੈਂਟ ਕੀਤੇ ਗਏ ਬਾਬਾ ਜੀ ਦੀ ਸੰਗਤ ਵੱਲੋਂ? ਕਿਰਪਾ ਖਾਣ ਪੀਣ ਦਾ, ਰਹਿਣ ਦਾ।
ਬਹੁਤ ਵਧੀਆ ਅਰੇਂਜਮੈਂਟ ਕੀਤੇ ਆ। ਹਾਂ, ਸਾਰਾ ਕੁਝ ਵਧੀਆ, ਸਾਰੀਆਂ ਫੈਸਿਲਿਟੀਜ਼ ਆ। ਹਾਂਜੀ।
ਸੋ ਕਿੱਥੋਂ ਚੱਲਦਾ ਸੰਗਤ ਤੇ ਕਿੱਥੇ ਸਟੋਪੇਜ ਹੋਣਾ ਰਾਸਤੇ 'ਚ ਜਾ ਕੇ?
ਖਡਿਆਲੇ ਤੋਂ ਤੁਰਦਾ ਸੰਗ ਸਾਡੇ।
ਜੀ।
ਹਾਂਜੀ, ਖਡਿਆਲਾ ਸੈਣੀਆਂ ਤੋਂ।
ਤੇ ਲਾਸਟ?
ਤੇ ਲਾਸਟ ਚੋਲਾ ਸਾਹਿਬ ਦਰਸ਼ਨ ਕਰਨ। ਹਾਂਜੀ ਹਾਂਜੀ।
ਡੇਰਾ ਬਾਬਾ ਨਾਨਕ। ਸੋ ਕਿੱਦਾਂ ਦੇਖਦੇ ਹੋ ਕਿ ਸੰਗਤ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਬਹੁਤ ਵਧੀਆ, ਮਜ਼ਾ ਆਉਂਦਾ ਜਾਣ ਦਾ। ਹਾਂਜੀ, ਬਾਕੀ ਆਪਣੀ ਸ਼ਰਧਾ ਹੋਣੀ ਚਾਹੀਦੀ ਆ।
ਜੀ।
ਜਗਦੀਸ਼ ਕੌਰ।
ਸੋ ਕਿੱਥੋਂ ਆਏ ਜੇ?
ਟਾਂਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿੰਨੀਆਂ ਕੁ ਸੰਗਤਾਂ ਫਿਰ ਤੁਹਾਡੇ ਪਿੰਡੋਂ ਆਉਂਦੀਆਂ?
ਸਾਡੇ ਪਿੰਡੋਂ ਬਹੁਤ ਸੰਗਤ ਆਉਂਦੀ ਆ। ਅਸੀਂ ਇੱਦਾਂ ਬਾਬੇ ਦੀ ਕਿਰਪਾ ਨਾਲ ਆਈਦਾ ਆ।
ਜੀ।
ਹਰ ਸਾਲ ਹੀ ਆਉਂਦੇ, 30 ਸਾਲ ਹੋ ਗਏ ਆਉਂਦਿਆਂ ਨੂੰ ਸਾਨੂੰ।
ਜੀ।
ਅਸੀਂ ਅੱਜ ਬੱਚੇ ਲੈ ਕੇ ਆਏ ਆ ਆਪਣੇ, ਬਾਬਾ ਜੀ ਨੇ ਦਿੱਤੇ ਆ।
ਜੀ।
ਸੰਗਤ ਨਾਲ ਬਹੁਤ ਨਜ਼ਾਰਾ, ਬੜਾ ਮਜ਼ਾ ਆਇਆ। ਬਾਬਾ ਜੀ ਲੈ ਜਾਂਦੇ ਆਪਣੀ ਸੰਗਤ ਨਾਲ।
ਜੋ ਬਾਬਾ ਜੀ ਦੀ ਕਿਰਪਾ ਹੋਈ ਹੈ।
ਬਾਬਾ ਜੀ ਦੀ ਕਿਰਪਾ ਨਾਲ ਹੀ ਅਸੀਂ ਪਹੁੰਚ ਜਾਣਾ, ਹੁਣ ਬਾਬਾ ਜੀ ਨੇ ਲੈ ਜਾਣਾ ਸਾਨੂੰ।
ਅੱਛਾ ਜੀ।
ਹਾਂਜੀ, ਆਹ ਦੇਖੋ ਸਾਡੀ ਸੰਗਤ, ਬੱਚੇ, ਹਾਂਜੀ, ਦੋਤੀ ਦੋਤਾ ਆ, ਬਾਬਾ ਜੀ ਨੇ ਦਿੱਤੇ ਆ।
ਬੱਚਿਆਂ ਸੋ ਬਾਬਾ ਨਾਨਕ ਦੀ ਬੜੀ ਕਿਰਪਾ ਜੀ।
ਹਾਂਜੀ, ਬਹੁਤ ਕਿਰਪਾ ਬਾਬਾ ਜੀ ਨਾਨਕ ਦੀ। ਬਹੁਤ ਵਧੀਆ ਪਿੰਡ ਹੈ ਵੀ। ਹਾਂਜੀ।
ਲੱਗਦਾ ਨਾ ਅਲੱਗ ਜਿਹਾ ਬਣਿਆ।
ਹਾਂਜੀ, ਅਲੱਗ ਜਿਹਾ ਬਣਿਆ ਆ। ਹਾਂਜੀ, ਦੇਖਣ ਨੂੰ ਵੀ ਸੋਹਣਾ ਲੱਗਦਾ ਆ ਪਿੰਡ, ਬੜਾ ਵਧੀਆ ਆ। ਹਾਂਜੀ।
ਜੀ।
ਭੈਣ ਜੀ, ਕਿੱਥੋਂ ਆਏ ਜੇ?
ਮੈਂ ਸ਼੍ਰੀ ਹਰਗੋਬਿੰਦਪੁਰ ਤੋਂ ਆਈ ਹਾਂ, ਬਟਾਲੇ ਤੋਂ।
ਜੀ, ਹਰ ਸਾਲ ਆਉਂਦੇ ਹੋ?
ਨਹੀਂ ਨਹੀਂ, ਮਤਲਬ ਵਿੱਚੋਂ ਵਿੱਚ ਕਈ ਸਾਲ ਛੁੱਟ ਗਏ ਆ, ਪਰ ਹੁਣ ਆਏ ਆ।
ਜੀ। ਕਿੰਨੀ ਕੁ ਕਿਰਪਾ ਫਿਰ?
ਬਹੁਤ ਕਿਰਪਾ ਬਾਬਾ ਜੀ ਦੀ।
ਸੋ ਸੰਗਤਾਂ ਦਾ ਫਿਰ ਕਿੱਦਾਂ ਦਾ ਰਸਤੇ ਦੇ ਵਿੱਚ ਰਹਿਣ ਦਾ, ਖਾਣ ਪੀਣ ਦਾ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਸੇਵਾ ਬਹੁਤ ਕਰਦੇ ਆ, ਮਤਲਬ ਕਿ ਕਿਸੇ ਵੀ ਘਰ 'ਚ ਰਹਿ ਸਕਦੇ, ਪਰ ਇੱਦਾਂ ਕੋਈ ਰੱਖਣਾ ਨਹੀਂ ਚਾਹੁੰਦਾ, ਪਰ ਫਿਰ ਵੀ ਵੇਖ ਲਓ ਇੰਨੀ ਕਿਰਪਾ ਵਾ ਕਿ ਕਿਸੇ ਵੀ ਘਰ 'ਚ ਰਹਿ ਸਕਦੇ ਬਿਨਾਂ ਡਰ ਤੋਂ।
ਸੋ ਤੁਸੀਂ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੰਗ ਦੇ ਮੇਲੇ ਸੰਗਤਾਂ ਪਹੁੰਚਦੀਆਂ ਨੇ ਉਤਸ਼ਾਹ ਦੇ ਨਾਲ?
ਹਾਂਜੀ, ਉਹ ਤਾਂ ਕਿਰਪਾ ਹੈ ਜੀ ਬਾਬਾ ਜੀ ਦੀ ਕਿ ਸਾਰੇ ਜਾਂਦੇ ਆ, ਪਾਉਂਦੇ ਆ। ਹਾਂਜੀ, ਕਿਰਪਾ ਨਹੀਂ ਆ। ਪਿੰਡ ਤਾਂ ਮੈਨੂੰ ਇੰਨਾ ਵਧੀਆ ਲੱਗਾ, ਮਤਲਬ ਕਿ ਮੈਂ ਜਦੋਂ ਘਰ ਨੂੰ ਵੀ ਜਾਂਦੀ ਹਾਂ ਨਾ, ਮੈਂ ਰੋਜ਼ ਕਹਿੰਦੀ ਹਾਂ, ਮੰਮਾ ਯਾਰ ਉੱਥੇ ਨਾ ਇੱਕ ਪਿੰਡ ਆ ਅਤੇ ਉਹਦਾ ਮਤਲਬ ਪਤਾ ਲੱਗਦਾ ਕੋਈ ਨਹੀਂ ਚਾਹਵਾਂਗਾ ਕਿ ਇਸ ਮਹਿਲ ਦੇ ਵਿੱਚ ਬੈਠੀਏ ਅਤੇ ਵੇਖ ਲਓ ਕਿਤੇ ਇੱਦਾਂ ਬਣਾਇਆ ਕਿ ਮਨ ਦਾ ਪਤਾ ਵੀ ਕਹਿੰਦਾ ਕਿ ਅਸੀਂ ਰੁਕੀਏ ਇੱਥੇ, ਬੈਠੀਏ ਅਤੇ ਮਤਲਬ ਗੱਲਾਂ ਬਾਤਾਂ ਕਰੀਏ। ਬਹੁਤ ਵਧੀਆ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹੈ ਜੀ ਡਾਕਟਰ ਤਰਲੋਕ ਸਿੰਘ ਰੰਧਾਵਾ।
ਜੀ।
ਸਰ, ਇੱਥੇ ਤੁਸੀਂ ਆਏ ਹੋ, ਕਿਸ ਕਾਰਨ ਆਏ ਹੋ ਤੁਸੀਂ ਇੱਥੇ? ਕਿਸ ਚੀਜ਼ ਦਾ ਕੈਂਪ ਲਗਾਇਆ?
ਮੈਂ ਇਹ ਹੈ ਜੀ ਇੱਥੇ ਚੋਲਾ ਸਾਹਿਬ ਦੇ ਮੇਲੇ ਦੇ ਉੱਤੇ ਸਾਡੇ ਪਿੰਡ ਦੇ ਵਿੱਚ ਦੀ ਸੰਗਤ ਨਿਕਲਦੀ ਹੈ ਅਤੇ ਅੱਜ ਤੋਂ ਤਕਰੀਬਨ ਕੋਈ 8-9 ਸਾਲ ਪਹਿਲਾਂ ਮੈਂ ਮਹਿਸੂਸ ਕੀਤਾ ਵੀ ਇਹ ਸੰਗਤ ਜਿਹੜੀ ਆ ਲੱਖਾਂ ਦੀ ਗਿਣਤੀ 'ਚ ਹੁੰਦੀ ਹੈ ਅਤੇ ਬਹੁਤ ਲੋਕਾਂ ਨੂੰ ਫਸਟ ਏਡ ਦੀ ਲੋੜ ਹੁੰਦੀ ਆ। ਕਈਆਂ ਦਾ ਪੇਟ ਖਰਾਬ, ਕਈਆਂ ਦੇ ਪੈਰਾਂ 'ਚ ਛਾਲੇ ਪੈ ਗਏ, ਕਈਆਂ ਨੂੰ ਲੂਜ਼ ਮੋਸ਼ਨ ਲੱਗ ਗਏ, ਕਈਆਂ ਨੂੰ ਵੋਮਟਿੰਗ, ਕਈਆਂ ਨੂੰ ਬੁਖਾਰ। ਅਤੇ ਫਿਰ ਮਹਿਸੂਸ ਕੀਤਾ ਵੀ ਅਸੀਂ ਮੈਡੀਕਲ ਲਾਈਨ ਦੇ ਵਿੱਚ ਤਾਂ ਕਿਉਂ ਨਾ ਅਸੀਂ ਜਿੰਨੀ ਕੁ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਇਹਨਾਂ ਦੀ ਫਸਟ ਏਡ, ਇਹਨਾਂ ਨੂੰ ਰੂਟੀਨ ਦੇ ਨਾਲ ਉਹ ਦਵਾਈ ਦਿੱਤੀ ਜਾਏ। ਅਤੇ ਇਸ ਦੇ ਨਾਲ ਨਾਲ ਕਿਉਂਕਿ ਮੈਂ ਇੱਕ ਆਈ ਸਪੈਸ਼ਲਿਸਟ ਸੀਗਾ, ਫਿਰ ਮੈਂ ਕੋਸ਼ਿਸ਼ ਕੀਤੀ ਵੀ ਪਿੰਡ ਤਾਂ ਮੈਂ ਜਾਣਾ, ਕਿਉਂ ਨਾ ਆਪਣੇ ਪਿੰਡ ਦੇ ਵਿੱਚ ਨਾਲ ਜਿੰਨੇ ਵੀ 5, 10, 20 ਪਿੰਡ ਹੈ, ਉੱਥੇ ਲੋੜਵੰਦ ਲੋਕ ਜਿਹੜੇ ਹੈ ਅਤੇ ਉਹਨਾਂ ਨੂੰ ਅੱਖਾਂ ਦੇ ਟਰੀਟਮੈਂਟ ਦੇ ਸੰਬੰਧਿਤ ਜੋ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕੀਤੀ ਜਾਵੇ। ਸੋ ਬਹੁਤ ਬਹੁਤ ਲੰਬਾ ਚੌੜਾ ਤਾਂ ਨਹੀਂ, ਬਟ ਫਿਰ ਵੀ ਹਰ ਪੇਸ਼ੈਂਟ ਨੂੰ ਉਹਦੀਆਂ ਕੋਈ ਰੂਟੀਨ ਦੀਆਂ ਅੱਖਾਂ ਦੀਆਂ ਬਿਮਾਰੀਆਂ, ਜਨਰਲ ਹੋਰ ਜਿਹੜੀਆਂ ਪ੍ਰੋਬਲਮ ਜਿਹੜੀਆਂ ਕੋਈ ਹੈਗੀਆਂ, ਅਸੀਂ ਜੋ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ।
ਸੋ ਡਾਕਟਰ ਸਾਹਿਬ, ਕਿੰਨੀ ਦੇਰ ਤੋਂ ਲੱਗ ਰਿਹਾ ਕੈਂਪ?
ਔਰ ਹਾਂ, ਇਹ ਮੇਰਾ ਅੱਜ ਦਾ ਜਿਹੜਾ ਇਹ 8ਵਾਂ ਕੈਂਪ ਹੈ ਜੀ। ਹਾਂ, ਅਸੀਂ ਸਾਲ 'ਚ ਇੱਕ ਵਾਰ ਜਦੋਂ ਸੰਗਤ ਨਿਕਲਦੀ ਆ, 3 ਮਾਰਚ ਹਰ ਸਾਲ।
ਹਰ ਮੇਲੇ ਤੇ ਲਗਾਉਂਦੇ ਤੁਸੀਂ ਇਹ ਵਾਲਾ? ਠੀਕ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।